ਰਮਨ, ਉਹਨਾਂ ਕੋਲ ਗੁਣ ਸਾਰੇ ਹੈਗੇ ਸੀ, ਕੋਈ ਟਰੈਕਟਰਾਂ ਦਾ ਕੰਮ ਕਰਨ ਡਿਆ, ਕੋਈ ਕੋਈ ਕਰਨ ਡਿਆ ਸੀ। ਇਹ ਸਾਰਾ ਦਿਨ ਰਹਿੰਦਾ ਸੀ ਵਿਹਲਾ, ਕੰਮ ਕੋਈ ਕਰਦਾ ਨਹੀਂ ਸੀ। ਉਹ ਜਿਹੜੇ 4-5 ਕਿੱਲੇ ਉਹਨਾਂ ਦੇ ਦੁਆਲੇ ਘੁੰਮਦਾ ਰਹਿੰਦਾ ਸੀ।
ਜੇ ਮੈਨੂੰ ਮੌਕਾ ਮਿਲਦਾ ਤੇ ਮੈਂ ਕਿਹੜਾ ਵਿਹਲਾ ਬਹਿਣਾ ਸੀਗਾ? ਤੇ ਨਾਲੇ ਮੈਨੂੰ ਪਤਾ ਵਾ ਜਾਂ ਮੇਰੇ ਰੱਬ ਨੂੰ ਪਤਾ ਵੀ ਉਹ ਘਰ 'ਚ ਮੇਰੇ ਨਾਲ ਕੀ ਕੁਛ ਹੁੰਦਾ ਰਿਹਾ ਵਾ। ਬਾਕੀ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਆ। ਜੇ ਤੁਸੀਂ ਗਾਂਹ ਆਉਣਾ ਤੇ ਮੈਂ ਲੱਗਾ ਜਿੰਦਰਾ ਖੋਲਣ, ਆ ਜਾਓ ਗਾਂਹ, ਜੇ ਨਹੀਂ ਤੇ ਤਾਂ ਵੀ ਤੁਹਾਡੀ ਮਰਜ਼ੀ ਆ।
ਵੇਖ ਜੋਬਨ, ਜੇ ਤੂੰ ਸਾਡੇ ਨਾਲ ਸਾਡੇ ਨਹੀਂ ਨਾ ਉੱਥੇ ਜਾਣਾ ਤੇ ਅਸੀਂ ਵੀ ਤੇਰੇ ਘਰ ਕੀ ਕਰਨਾ ਜਾ ਕੇ ਫਿਰ?
ਤੁਹਾਨੂੰ ਮੈਂ ਕਹਿੰਦੀ ਹਾਂ ਨਾ ਵੀ ਨਾ ਆਈਏ, ਬੇਇੱਜ਼ਤੀ ਹੋਣੀ ਆ। ਚੰਗੇ ਰਹੇ ਜੇ ਬੇਇੱਜ਼ਤੀ ਕਰਵਾ ਕੇ।
ਤੇ ਚੱਲ ਮੰਮੀ ਜੀ, ਵੇਖੋ, ਗਲਤੀ ਮੇਰੇ ਕੋਲ ਵੀ ਨਿਆਣਪੁਣੇ ਵਿੱਚ ਹੋ ਗਈ, ਮੈਂ ਵੀ ਨਿਆਣੀ ਸੀ ਤੇ ਸਮਝਾਉਣ ਦਾ ਫਰਜ਼ ਤੇ ਮਾਂ ਦਾ ਬਣਦਾ ਸੀ ਨਾ। ਮਾਂ ਨੇ ਹੀ ਕਹਿਣਾ ਹੁੰਦਾ ਨਾ, ਨਹੀਂ ਪੁੱਤਾ, ਗਲਤ ਕੰਮ ਆ, ਇਹ ਵਾਲਾ ਕੰਮ ਨਹੀਂ ਕਰਨਾ।
ਮੈਂ ਇਹ ਗੱਲ ਮੰਨਦਾ ਵਾਂ ਕਿ ਨਿੱਕੇ ਹੁੰਦਿਆਂ ਮੈਨੂੰ ਉਹਨਾਂ ਲਿਆਂਦਾ, ਸਾਰੇ ਕੰਮ ਮੇਰੇ ਕੀਤੇ, ਪਰ ਤੁਸੀਂ ਆਪ ਸੋਚੋ, ਜੇ ਮੈਨੂੰ ਨਾ ਲਿਆਉਂਦੇ ਤੇ ਮੈਂ ਵੀ ਅੱਜ ਵਧੀਆ ਘਰ 'ਚ ਰਹਿਣ ਡਿਆ ਹੋਣਾ ਸੀ ਕਿ ਨਹੀਂ?
ਮੇਰਾ ਇੱਕ ਇਰਾਦਾ ਬਣਨ ਦਿਆ ਵਾ ਕਿ ਮੈਂ ਜੋਬਨ ਨੂੰ ਆਪ ਫੋਨ ਨਾ ਲਾਵਾਂ, ਫਿਰ ਵੀ ਮੇਰਾ ਭਰਾ ਵਾ, ਤੇ ਜੇ ਗਾੜੀਆਂ ਕੋਈ ਗੱਲਬਾਤ ਕਰ ਵੀ ਦਊਗਾ ਤੇ ਫਿਰ ਏਡੀ ਗੱਲ ਵੀ ਕਿਹੜੀ ਆ? ਅਸੀਂ ਵੀ ਤੇ ਬਥੇਰੀਆਂ ਵਧੀਕੀਆਂ ਕਰਦੇ ਰਹੇ ਆ ਉਹਦੇ ਨਾਲ।